ਬਈ ਕੈਨੇਡਾ ਜਾਣ ਵਾਸਤੇ ਕਿੰਨੇ ਬੈਂਡ ਚਾਹੀਦੇ ਆਪਾਂ ਨੂੰ ਕੰਪਲਸਰੀ?
ਬਈ ਦੇਖੋ, ਹੁਣ ਜੇ ਕੈਨੇਡਾ ਜਾਣਾ ਹੈ, ਅੱਜ ਦੇ ਟਾਈਮ ਤੇ ਆਪਾਂ ਨੂੰ ਬੈਂਡ ਨਹੀਂ ਚਾਹੀਦੇ, ਕਿਉਂਕਿ ਇਹ ਗੌਰਮੈਂਟ ਨੇ ਕੀ ਕੀਤਾ, ਮੰਨ ਲਓ ਤੁਸੀਂ ਵਰਕ ਪਰਮਿਟ ਤੇ ਜਾਣਾ ਹੈ, ਵਰਕ ਤੇ ਜਾ ਸਕਦੇ ਹੋ।
ਹੂੰ। ਅੱਛਾ ਜੀ। ਹੂੰ। ਹੂੰ।
ਅਗਰ ਤੁਸੀਂ ਵਿਜ਼ਟਰ ਵੀਜ਼ੇ ਤੇ ਜਾਣਾ ਹੈ, ਵਿਜ਼ਟਰ ਤੇ ਜਾ ਸਕਦੇ ਹੋ, ਹਨਾ।
ਹੂੰ। ਹੂੰ।
ਮੰਨ ਲਓ ਇਹਦੇ 'ਚ ਕੀ ਹੈ, ਤੁਸੀਂ ਬਿਨਾਂ ਬੈਂਡਾਂ ਤੋਂ ਉੱਥੇ ਜਾ ਸਕਦੇ ਹੋ।
ਅੱਛਾ, ਹੁਣ ਜਿਹੜੇ ਭਰਾਵਾਂ ਦੇ ਸੁਪਨੇ ਨੇ ਹਨਾ ਵੀ ਬੈਂਡ ਨਹੀਂ ਹੈਗੇ, ਚਲੋ ਪੜ੍ਹੇ ਵੀ ਘੱਟ ਨੇ, ਦਸਵੀਂ ਦਸ ਹੀ ਪੜ੍ਹੇ ਆ, ਤੇ ਸੁਪਨਾ ਤਾਂ ਉਹਨਾਂ ਦਾ ਵੀ ਜਾਣ ਦਾ, ਫਿਰ ਉਹ ਕਿਸ ਤਰ੍ਹਾਂ ਜਾਣੇ, ਕਿਸ ਤਰ੍ਹਾਂ ਵੀਜ਼ਾ ਲੱਗੂ ਉਹਨਾਂ ਦਾ?
ਹਾਂਜੀ ਹਾਂਜੀ। ਬਈ ਦੇਖੋ, ਉਹਨਾਂ ਦਾ ਕੀ ਹੈ, ਆਪਾਂ ਉਹਨਾਂ ਦੀ ਪ੍ਰੋਫਾਈਲ ਸਾਰੀ ਚੈੱਕ ਕਰਕੇ ਬਈ ਉਹਨਾਂ ਦਾ ਹੰਡਰਡ ਪਰਸੈਂਟ ਵੀਜ਼ਾ ਕੱਢ ਕੇ ਦੇਵਾਂਗੇ ਆਪਾਂ, ਕਿਉਂਕਿ ਆਪਾਂ ਪੈਸੇ ਸਾਰੇ ਆਪਦੇ ਲਾਉਣੇ ਆ, ਪੈਸੇ ਸਾਰੇ ਵੀਜ਼ੇ ਤੋਂ ਬਾਅਦ ਲਵਾਂਗੇ।
ਵੀਜ਼ਾ ਲੱਗ ਜੂ? ਅੱਛਾ,
ਅਸੀਂ ਆਪਦੇ ਪੈਸੇ ਇਨਵੈਸਟ ਕਰਾਂਗੇ, ਫਿਰ ਉਹਨਾਂ ਦਾ ਜਦੋਂ ਵੀਜ਼ਾ ਆ ਗਿਆ, ਵੀਜ਼ਾ ਆਉਣ ਤੋਂ ਬਾਅਦ ਪੈਸੇ ਲਵਾਂਗੇ ਆਪਾਂ ਉਹਨਾਂ ਤੋਂ।
ਠੀਕ ਹੈ, ਪੱਕੀ ਗੱਲ ਨੇ ਇਹ?
ਬਈ ਪੰਜ ਸੌ ਪਰਸੈਂਟ ਪੱਕੀ ਗੱਲ ਹੈ, ਹੋਰ ਛੱਡੋ।
ਲਓ ਵੀ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਬਠਿੰਡਾ ਅਜੀਤ ਰੋਡ ਦੇ ਉੱਤੇ ਬੈਠੇ ਹਾਂ, ਏ ਬੀ ਕੰਸਲਟੈਂਟਾਂ ਦੇ, ਤੇ ਸ਼ੁਭਮ ਬਾਈ ਆਪਣੇ ਨਾਲ ਆ ਹਨਾ। ਆਪਾਂ ਇਹੀ ਗੱਲ ਪਹਿਲਾਂ ਇਹਨੂੰ ਪੁੱਛੀ ਆ ਵੀ ਜਿਹੜੇ ਹੈ ਵੀ ਕਿੰਨੇ ਬੈਂਡ ਚਾਹੀਦੇ ਆ। ਚਲੋ ਸਟੂਡੈਂਟ ਵਾਸਤੇ ਕਿੰਨੇ, ਛੇ ਚਾਹੀਦੇ ਓਵਰਆਲ?
ਬਈ ਸਟੂਡੈਂਟ ਲਈ ਆਪਾਂ ਨੂੰ ਛੇ ਬੈਂਡ ਚਾਹੀਦੇ ਓਵਰਆਲ, ਠੀਕ ਹੈ ਜੀ, ਜਾਂ ਪੀਟੀ ਦੇ ਵਿੱਚੋਂ ਸੱਠ ਸਕੋਰ ਚਾਹੀਦੇ ਆ, ਠੀਕ ਹੈ ਜੀ।
ਹੂੰ, ਠੀਕ ਹੈ। ਤੇ ਜਿਹੜੇ ਭਰਾ ਜਾਂ ਪੜ੍ਹੇ ਨਹੀਂ ਹਨਾ, ਘੱਟ ਪੜ੍ਹੇ ਆ ਵੀ ਮਤਲਬ ਸੁਪਨਾ ਉਹਨਾਂ ਦਾ ਜਾਣ ਹੀ ਜਾਣਾ ਕੈਨੇਡਾ ਜਾਂ ਹਨਾ ਬਈ ਇੱਕ ਹੋਰ ਬਈ ਯੂਕੇ ਵੀ ਭੇਜ ਸਕਦੇ ਤੁਸੀਂ
ਬਈ ਉਹਨਾਂ ਨੂੰ ਕੀ ਆਪਾਂ ਯੂਕੇ ਹੀ ਭੇਜ ਸਕਦੇ ਹਾਂ, ਕੈਨੇਡਾ ਹੀ ਭੇਜ ਸਕਦੇ ਹਾਂ, ਉੱਥੇ ਹੀ ਬਿਨਾਂ ਬੈਂਡ ਤੋਂ ਤੇ ਕੈਨੇਡਾ ਹੀ ਬਿਨਾਂ ਬੈਂਡ ਤੋਂ।
ਉੱਥੇ ਬਿਨਾਂ ਬੈਂਡ ਤੋਂ? ਠੀਕ ਹੈ, ਓਕੇ। ਪੈਸੇ ਵੀਜ਼ਾ ਲੱਗਣ ਤੋਂ ਬਾਅਦ ਆ।
ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ ਆਪਾਂ।
ਤੇ ਜੇ ਕਿਸੇ ਕੋਲੇ ਮਤਲਬ ਪੈਸੇ ਬਾਅਦ ਚ ਵੀ ਨਹੀਂ ਹੈਗੇ, ਫਿਰ ਉਹਦਾ ਕੀ ਸਿਸਟਮ?
ਬਈ ਦੇਖੋ, ਜੇ ਕਿਸੇ ਕੋਲ ਪੈਸੇ ਬਾਅਦ ਚੋਂ ਵੀ ਨਹੀਂ ਹੈਗੇ, ਮੰਨ ਲਓ ਉਹਨਾਂ ਲੋਨ ਵੀ ਨਹੀਂ ਹੋ ਰਿਹਾ, ਉਹ ਤਿੰਨ ਚਾਰ ਥਾਂ ਤੇ ਪਹਿਲਾਂ ਟਰਾਈ ਕਰ ਚੁੱਕੇ, ਲੋਨ ਨਹੀਂ ਹੋ ਰਿਹਾ, ਉਹ ਆਪਣੇ ਨਾਲ ਆ ਕੇ ਸੰਪਰਕ ਕਰਨ, ਆਪਾਂ ਕੀ ਹੈ ਉਹਦੀ ਸਾਰੀ ਸਾਰੀ ਪੇਮੈਂਟ ਦਾ ਲੋਨ ਕਰਾ ਕੇ ਦੇਵਾਂਗੇ ਸਿਰਫ ਨੱਬੇ ਪੈਸੇ ਵਿਆਜ ਤੇ।
ਹਾਂ ਹਾਂ। ਹੂੰ। ਓਕੇ ਓਕੇ।
ਪਹਿਲਾਂ ਆਪਣੇ ਕਾਫੀ ਬੱਚੇ ਗਏ ਐ, ਤੁਸੀਂ ਆ ਕੇ ਤੇ ਚੈੱਕ ਵੀ ਕਰ ਸਕਦੇ ਹੋ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਸੀ, ਆਪਾਂ ਨੱਬੇ ਪੈਸੇ ਵਿਆਜ ਤੇ ਉਹਨਾਂ ਲੋਨ ਕਰਾ ਕੇ ਦਿੱਤਾ ਤੇ ਪੇਮੈਂਟ ਸਾਰੀ ਵੀਜ਼ੇ ਤੋਂ ਬਾਅਦ ਲਵਾਂਗੇ ਆਪਾਂ।
ਹੂੰ ਹੂੰ। ਓਕੇ, ਸਾਰੀ ਸਾਰੀ।
ਹਾਂਜੀ ਬਿਲਕੁਲ।
ਠੀਕ ਹੈ ਜੀ। ਬਾਈ ਕੈਨੇਡਾ ਦੇ ਨਾਲ ਨਾਲ ਮੈਨੂੰ ਪਤਾ ਵੀ ਤੁਸੀਂ ਕੈਨੇਡਾ ਬਿਨਾਂ ILETS ਤੋਂ ਭੇਜਦੇ ਹੋ ਹਨਾ, ਤੇ ਹੁਣ ਉਹਦੇ ਨਾਲ ਨਾਲ ਆਪਣੇ ਯੂਕੇ ਜਾਣ ਦਾ ਵੀ ਹੈਗਾ ਕਰੇਜ਼ ਹਨਾ, ਤੇ ਉਹਦੇ ਲਈ ਕਿੰਨੇ ਬੈਂਡ ਚਾਹੀਦੇ ਆ?
ਹਾਂਜੀ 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 ਹਾਂਜੀ। ਬਈ ਯੂਕੇ ਵੀ ਆਪਾਂ ਬਿਨਾਂ IELTS ਪੀਟੀ ਤੋਂ ਭੇਜਾਂਗੇ, ਚਾਹੇ ਦੀ ਬਿਲਕੁਲ ਬਈ, ਚਾਹੇ ਦੀ ਬੱਚੇ ਨੇ ਸਟੱਡੀ ਵੀਜ਼ੇ ਤੇ ਆਣਾ ਹੈ, ਚਾਹੇ ਦੀ ਬੱਚੇ ਨੇ ਵਰਕ ਵੀਜ਼ੇ ਤੇ ਆਣਾ ਹੈ, ਆਪਾਂ ਕੀ ਹੈ ਪੈਸੇ ਸਾਰੇ ਵੀਜ਼ੇ ਤੋਂ ਬਾਅਦ ਹੀ ਲਵਾਂਗੇ, ਠੀਕ ਹੈ ਜੀ।
ਬਿਨਾਂ ILETS ਤੋਂ? ਠੀਕ ਹੈ ਜੀ। ਹੂੰ ਹੂੰ। ਓਕੇ।
ਬੱਚਾ ਕੱਲੀ ਆਪਦੀ ਐਮਬੈਸੀ ਫੀਸ ਪੇ ਕਰ ਦੇ, ਬਾਕੀ ਸਾਰੀ ਪੇਮੈਂਟ ਆਪਾਂ ਵੀਜ਼ੇ ਤੋਂ ਬਾਅਦ ਹੀ ਲਵਾਂਗੇ।
ਹੂੰ। ਕੋਈ ਪੈਸਾ ਨਹੀਂ ਲੈਣਾ ਪਹਿਲਾਂ?
ਬਈ ਕੋਈ ਬਿਲਕੁਲ ਇੱਕ ਪੈਸਾ ਇੱਕ ਰੁਪਿਆ ਵੀ ਨਹੀਂ ਲੈਂਦੇ ਆਪਾਂ।
ਜੇ ਮੰਨ ਲਓ ਬਾਅਦ 'ਚ ਵੀ ਕਿਸੇ ਕੋਲੇ ਪੈਸੇ ਨਹੀਂ ਹੈ, ਕੋਈ ਦਿੱਕਤ ਆ ਰਹੀ ਹੈ, ਫਿਰ ਉਹਦਾ ਕੀ ਸੋਲੂਸ਼ਨ ਹੈ?
ਦੇਖੋ ਬਈ, ਜੇ ਬਾਅਦ 'ਚ ਕਿਸੇ ਕੋਲ ਪੈਸੇ ਆ ਨਹੀਂ, ਪਹਿਲਾਂ ਹੀ ਆਪਾਂ ਬੱਚੇ ਨਾਲ ਗੱਲ ਕਰਦੇ ਵੀ ਤੇਰੇ ਕੋਲ ਪੈਸੇ ਨਹੀਂ ਹੈਗੇ ਅਗਰ, ਤਾਂ ਆਪਾਂ ਉਹਦਾ ਲੋਨ ਦਾ ਪ੍ਰੋਸੈਸ ਅੱਜ ਤੋਂ ਹੀ ਸਟਾਰਟ ਕਰ ਦਿੰਦੇ ਹਾਂ।
ਹੂੰ
ਹੁਣ ਬੱਚਾ ਦੋ ਥਾਂ ਤੇ ਆਇਆ, ਤਿੰਨ ਥਾਂ ਤੇ ਆਇਆ, ਤਾਂ ਲੋਨ ਨਹੀਂ ਹੋ ਪਾ ਰਿਹਾ, ਤਾਂ ਆਪਾਂ ਸਾਰੀ ਸਾਰੀ ਪੇਮੈਂਟ ਦਾ ਲੋਨ ਕਰਾ ਕੇ ਦੇਵਾਂਗੇ।
ਹੂੰ। ਓਕੇ। ਬਈ ਇੱਕ ਵਾਰੀ ਗੱਲ ਦੁਬਾਰੇ ਕਲੀਅਰ ਕਰ ਦਿਓ ਕੈਮਰੇ ਉੱਤੇ, ਜਿਹੜੇ ਭਰਾਵਾਂ ਨੇ ਯੂਕੇ ਜਾਣਾ ਚਾਹੁੰਦਾ ਹੈ ਚਾਹੁੰਦੇ ਨੇ, ਤੇ ਉਹਨਾਂ ਨੂੰ ਬਈ ILETS ਦੀ ਲੋੜ ਨਹੀਂ?
ਹਾਂਜੀ ਹਾਂਜੀ ਹਾਂਜੀ। ਬਈ ਉਹਨਾਂ ਨੂੰ ILETS ਦੀ ਲੋੜ ਨਹੀਂ, ਦਸਵੀਂ ਦੀ ਵੀ ਲੋੜ ਨਹੀਂ, ਅਨਪੜ੍ਹ ਨੂੰ ਚੜਾ ਦਾਂਗੇ ਬਈ ਪੱਕੀ, ਕਿਉਂਕਿ ਬਈ ਪੈਸੇ ਆਪਾਂ ਆਪਦੇ ਲਾਉਣੇ ਆ, ਪੱਕੀ ਗੱਲ ਤਾਂ ਹੈ, ਪੈਸੇ ਤੁਸੀਂ ਵੀਜ਼ੇ ਤੋਂ ਬਾਅਦ ਦੇਣੇ ਆ।
ਦਸਵੀਂ ਦੀ ਵੀ ਲੋੜ ਨਹੀਂ? ਅਨਪੜ੍ਹ ਨੂੰ ਭੇਜ ਦੋਗੇ? ਪੱਕੀ ਗੱਲ ਹੈ? ਠੀਕ ਹੈ, ਮਤਲਬ ਆਪਦੇ ਕੋਲੋਂ ਸਾਰਾ ਸਿਸਟਮ ਕਰਕੇ ਜਦੋਂ ਤੁਹਾਡਾ ਵੀਜ਼ਾ ਆ ਗਿਆ ਉਸ ਤੋਂ ਬਾਅਦ ਪੈਸੇ ਲੈਣੇ ਨੇ, ਤੇ ਉਹ ਵੀ ਜੇ ਨਹੀਂ ਹੈਗੇ ਫਿਰ ਵੀ ਬਾਈ ਹੋਰ ਕਹਿੰਦੇ ਅਸੀਂ ਲੋਨ ਵੀ ਕਰਵਾ ਦਾਂਗੇ ਹਨਾ।
ਬਿਲਕੁਲ ਬਿਲਕੁਲ ਬਈ, ਲੋਨ ਵੀ ਕਰਵਾ ਦਾਂਗੇ
ਠੀਕ ਹੈ। ਤੇ ਬਾਈ ਬਿਨਾਂ ILETS ਤੋਂ ਫਿਰ ਕੀ ਕੀ ਬੇਸ ਤੇ ਭੇਜਦੇ ਆਪਾਂ?
ਬਈ। ਬਿਨਾਂ ILETS ਤੋਂ ਦੇਖੋ ਆਪਾਂ ਤਾਂ ਪਹਿਲਾਂ ਹੈਗਾ ਸਟੱਡੀ ਵੀਜ਼ਾ, ਠੀਕ ਹੈ, ਦੂਜੀ ਗੱਲ ਹੋਏਗੀ ਆਪਣੇ ਕੋਲੇ ਵਰਕ ਵੀਜ਼ਾ।
ਹੂੰ ਹੂੰ ਹੂੰ
ਜੇ ਹੁਣ ਤੁਸੀਂ ਕਹਿੰਦੇ ਕੋਈ ਅਨਪੜ੍ਹ ਹੈ, ਉਹਦਾ ਕੀ ਆਪਾਂ ਵਿਜ਼ਟਰ ਵੀਜ਼ੇ ਤੇ ਆਪਾਂ ਦੇਖ ਸਕਦੇ ਹਾਂ ਵੀ ਉਹਦੀ ਫਾਈਲ ਦੇ ਵਿੱਚ ਕਿੰਨਾ ਕੁ ਮੰਨ ਲਓ ਦਮ ਹੈਗਾ, ਫਿਰ ਉਹ ਆਪਾਂ ਵਿਜ਼ਟਰ ਵੀਜ਼ੇ ਤੇ ਕੱਢ ਸਕਦੇ ਹਾਂ ਵੀਜ਼ੇ ਨੂੰ।
ਹੂੰ। ਉੱਥੇ ਬਾਈ ਇਹੀ ਗੱਲ ਹੁੰਦੀ, ਪਹਿਲਾਂ ਸਟੱਡੀ ਵੀਜ਼ਾ ਲਵਾ ਕੇ ਉਸ ਤੋਂ ਬਾਅਦ ਵਰਕ ਦੇ ਵਿੱਚ ਕਨਵਰਟ ਕਰਨ ਸੀ ਨਾ, ਪਰ ਤੁਸੀਂ ਸਿੱਧੇ ਵਰਕ ਵੀਜ਼ੇ ਤੇ ਭੇਜ ਦਿੰਦੇ ਹੋ।
ਹਾਂਜੀ ਹਾਂਜੀ ਬਈ। ਹਾਂ ਹਾਂ ਬਈ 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 ਸਿੱਧਾ ਵਰਕ ਵੀਜ਼ੇ ਤੇ ਭੇਜ ਦਾਂਗੇ ਬਈ ਆਪਾਂ ਕੈਨੇਡਾ ਵੀ ਬਈ।
ਤੇ ਕੈਨੇਡਾ ਵੀ ਉੱਥੇ ਬਿਨਾਂ ਬੈਂਡਾਂ ਤੋਂ?
ਉੱਥੇ ਬਿਨਾਂ ਬੈਂਡਾਂ ਤੋਂ।
ਪੱਕੀ ਗੱਲ ਹੈ?
ਪੱਕੀ ਗੱਲ ਆ ਬਈ।
ਪੈਸਾ ਪੂਸਾ ਤਾਂ ਨਹੀਂ ਪਹਿਲਾਂ?
ਨਹੀਂ, ਪੈਸੇ ਵੀਜ਼ੇ ਤੋਂ ਬਾਅਦ ਆ ਬਈ। ਪਹਿਲਾਂ ਜਿਹੜੇ ਬੰਦੇ ਵੀਜ਼ੇ ਆਏ ਆ, ਤੁਹਾਨੂੰ ਮੈਂ ਪੰਜ ਚਾਰ ਬੱਚਿਆਂ ਨੰਬਰ ਵੀ ਦੇ ਸਕਦਾ ਜਿਹੜੇ ਬੱਚੇ ਆਪਾਂ ਮੰਨ ਲਓ ਹੁਣੀ ਵੀਜ਼ੇ ਆਏ ਰੀਸੈਂਟਲੀ।
ਠੀਕ। ਹਾਂ ਹਾਂ।
ਤੁਸੀਂ ਹੁਣ ਸਪੋਜ਼ ਕਰੋ ਆਪਣਾ ਵੰਸ਼ ਹੈ ਮੁੰਡਾ, ਹਨਾ, ਬੇਸਿਕਲੀ ਕੀ ਹੈ, ਇਹ ਰਾਮਪੁਰੇ ਤੋਂ ਹੈ, ਇਹਦਾ ਸਤਾਈ ਤਰੀਕ ਨੂੰ ਆਪਣਾ ਵੀਜ਼ਾ ਰਿਸੀਵ ਕਰਿਆ।
ਹੂੰ ਹੂੰ। ਠੀਕ ਹੈ। ਦਿਖਾਈ ਜੀ ਆ ਯੂਕੇ ਦਾ ਸਤਾਈ ਦਾ ਜੀ, ਸਤਾਈ ਜੂਨ ਦਾ।
ਹਾਂਜੀ ਹਾਂਜੀ
ਤੇ ਹੋਰ ਅਗਲੇ ਬਾਈ?
ਠੀਕ ਹੈ। ਤੁਸੀਂ ਬੱਚੇ ਨਾਲ ਆਪਾਂ ਗੱਲ ਵੀ ਕਰਾ ਸਕਦੇ ਵੀ ਪੈਸੇ ਸਾਰੇ ਵੀਜ਼ੇ ਤੋਂ ਬਾਅਦ ਲਿੱਤੇ ਆਪਾਂ, ਹੋਰ ਛੱਡੋ।
ਓਕੇ, ਠੀਕ ਹੈ। ਹੁਣ ਬਾਈ ਇਹ 'ਚ ਉਮਰ ਦਾ ਤਾਂ ਨਹੀਂ ਹੁੰਦਾ ਵੀ ਚਲੋ ਸਟੂਡੈਂਟ ਦੇ ਨਾਲ ਨਾਲ ਜਿਹੜੇ ਜਿਹਦੇ ਦੀ ਉਮਰ ਸਟੂਡੈਂਟ ਤੋਂ ਟੱਪ ਗਈ, ਪੜ੍ਹਾਈ ਤੋਂ ਟੱਪ ਗਈ, ਬੈਂਡ ਵੀ ਨਹੀਂ ਹੈਗੇ, ਉਹ ਕਿੰਨੀ ਉਮਰ ਤੱਕ ਦਾ ਬੰਦਾ ਜਾ ਸਕਦਾ ਜਿਹਦੇ ਸੁਪਨੇ ਮਤਲਬ ਅਸੀਂ ਵਰਕ ਤੇ ਜਾਣਾ ਜਾਂ ਵਿਜ਼ਟਰ ਵੀਜ਼ੇ ਤੇ ਜਾਣਾ ਹੈ?
ਠੀਕ ਹੈ ਬਈ। ਬਈ ਦੇਖੋ ਮੈਂ ਤੁਹਾਨੂੰ ਦੱਸਦਾ ਬਈ, ਪਤਾ ਕੀ ਹੈ, ਹੁਣ ਆਪਣਾ ਵੀਜ਼ਾ ਆਇਆ ਰੀਸੈਂਟਲੀ ਇੱਕ, ਹਨਾ, ਮੰਨ ਲਓ ਉਹਦੇ ਚ ਕੀ ਹੈ, ਉੱਨੀ ਕੁ ਸਾਲ ਦਾ ਬੱਚਾ ਤਾਂ ਹੋਵੇ ਤੇ ਏਜ ਵੱਡੀ ਵਾਲਾ ਕੋਈ ਚੱਕਰ ਨਹੀਂ, ਉਹਦਾ ਕੋਈ ਚੱਕਰ ਨਹੀਂ ਬਈ।
ਹੂੰ ਹੂੰ ਹੂੰ। ਜਿੰਨੀ ਮਰਜ਼ੀ ਹੋਵੇ, ਪੱਕਾ ਲੱਗ ਜੂਗਾ।
ਮੈਂ ਕਿਹਾ ਵੀਜ਼ੇ ਕੱਢੇ ਹੋਏ ਦਿਖਾਉਂ ਤੁਹਾਨੂੰ ਮੈਂ, ਹੋਰ ਛੱਡੋ।
ਜਿਹੜੇ ਰਾਤਾਂ ਨੂੰ ਮਤਲਬ ਨੀਂਦ ਨਹੀਂ ਆਉਂਦੀ ਵੀ ਮੇਰਾ ਵੀਜ਼ਾ ਲੱਗ ਜੇ, ਸਾਰੇ ਥਾਂ ਟਰਾਈ ਮਾਰ ਲਈ, ਹੱਲ ਹੈਗਾ ਪੱਕਾ?
ਬਈ ਪਤਾ ਕੀ ਹੈ, ਮੇਰੀ ਗੱਲ ਸਮਝੋ, ਹੁਣ ਇੰਨੇ ਇੰਨੇ ਰੁਪਈਏ ਖਰਾਬ ਕਰੀ ਬੈਠੇ ਆ ਉਹ, ਦੋ ਵਾਰੀ ਰਿਫਿਊਜ਼ਲ, ਤਿੰਨ ਵਾਰੀ ਰਿਫਿਊਜ਼ਲ, ਰਿਫਿਊਜ਼ਲਾਂ ਤੋਂ ਬਾਅਦ ਵੀ ਆਪਾਂ ਵੀਜ਼ਾ ਕੱਢ ਕੇ ਦੇਵਾਂਗੇ।
ਹੂੰ ਹੂੰ ਹੂੰ। ਠੀਕ ਹੈ।
ਟੈਨਸ਼ਨ ਨਾ ਲਓ, ਤੁਸੀਂ ਇੱਕ ਵਾਰੀ ਆਫਿਸ ਵਿਜ਼ਿਟ ਕਰੋ, ਪੈਸੇ ਸਾਰੇ ਤੁਹਾਡੇ ਤੋਂ ਵੀਜ਼ੇ ਤੋਂ ਬਾਅਦ ਹੀ ਲੈਣੇ ਆਪਾਂ।
ਤੇ ਆਪਾਂ ਬਾਈ ਬੈਠੇ ਹਾਂ A B consultant Bathinda Ajit road ਤੇ, ਹਨਾ, ਤੇ ਬਾਈ ਹੋਰਾਂ ਦਾ ਇੱਥੇ ਆਫਿਸ ਆ, ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਕਈ ਵਾਰੀ ਕੀ ਹੁੰਦਾ ਵੀ ਰਿਫਿਊਜ਼ਲ ਆ ਜਾਂਦੀ ਹੈ, ਬਾਈ ਹੋਰਾਂ ਜਿਹੜੀ ਕਹਿਣ ਦੀ ਗੱਲ ਹੈ, ਰਿਫਿਊਜ਼ਲ ਆ ਗਈ, ਰਿਫਿਊਜ਼ਲ ਤੋਂ ਬਾਅਦ ਤੁਸੀਂ ਨਿਰਾਸ਼ ਹੋ ਜਾਂਦੇ ਹੋ ਵੀ ਤੁਹਾਡਾ ਵੀਜ਼ਾ ਨਹੀਂ ਲੱਗਦਾ।
ਹਾਂਜੀ ਹਾਂਜੀ
ਤੁਸੀਂ ਇੱਥੇ ਆਓ, ਤੁਹਾਡਾ ਖਰਚਾ ਫਿਰ ਵੀ ਕੋਈ ਨਹੀਂ, ਜੇ ਵੀਜ਼ਾ ਲੱਗਣ ਤੋਂ ਬਾਅਦ ਹੀ ਤੁਹਾਡੇ ਤੋਂ ਜਿਹੜੀ ਪੇਮੈਂਟ ਲਈ ਜਾਊ, ਹਨਾ। ਤੇ ਬਾਈ ਜੇ ਮੰਨ ਲਓ ਇੱਥੋਂ ਦੂਰ ਦਾ ਬੰਦਾ ਕੋਈ, ਆਪਣੇ ਹੋਰ ਆਫਿਸ ਕਿੱਥੇ ਕਿੱਥੇ ਨੇ?
ਹਾਂਜੀ ਹਾਂਜੀ ਬਈ।
ਬੰਦਾ ਕਹਿੰਦਾ ਬਠਿੰਡੇ ਤਾਂ ਮੈਂ ਕਿੱਥੇ ਜਾਊਂਗਾ।
ਬਈ ਦੇਖੋ ਸਪੋਜ਼ ਕਰੋ ਬੰਦਾ ਜੇ ਮੰਨ ਲਓ ਹਨਾ ਲੁਧਿਆਣੇ ਦਾ, ਆਪਣਾ ਲੁਧਿਆਣੇ ਆਫਿਸ ਹੈਗਾ, ਬੰਦਾ ਜੇ ਮਾਨਸਾ ਦਾ, ਮਾਨਸਾ ਆਫਿਸ ਹੈਗਾ ਤਿੰਨ ਕੋਨੀ ਦੇ ਬਿਲਕੁਲ ਬਈ।
ਹੂੰ। ਠੀਕ। ਤਿੰਨ ਗੋਣੀ ਚ ਮਾਨਸਾ।
ਜੇ ਬੰਦਾ ਬਰਨਾਲੇ ਦਾ ਹੈ, ਬਰਨਾਲੇ ਆਫਿਸ ਹੈਗਾ ਬੱਸ ਸਟੈਂਡ ਕੋਲੇ।
ਠੀਕ ਹੈ ਜੀ। ਬੱਸ ਸਟੈਂਡ ਕੋਲੇ।
ਜੇ ਆਪਣਾ ਬੰਦਾ ਰਾਮਪੁਰੇ ਦਾ ਹੈ, ਰਾਮਪੁਰੇ ਵੀ ਹੁਣ ਬੱਸ ਸਟੈਂਡ ਕੋਲੇ ਆਫਿਸ ਹੈਗਾ।
ਠੀਕ ਹੈ ਜੀ।
ਬੰਦਾ ਮੋੜ ਦਾ, ਮੋੜ ਵੀ ਆਫਿਸ ਹੈਗਾ। ਹੁਣ ਆਪਾਂ ਬੇਸਿਕਲੀ ਰਾਜਸਥਾਨ ਦੇ ਵਿੱਚ ਗੰਗਾਨਗਰ ਦੇ ਵਿੱਚ ਬ੍ਰਾਂਚ ਕਰਨ ਜਾ ਰਹੇ ਹਾਂ।
ਹੂੰ। ਓਕੇ।
ਅਗਰ ਤੁਹਾਨੇ ਮੰਨ ਲਓ ਹਰਿਆਣੇ ਦਾ ਤਾਂ ਹਰਿਆਣੇ ਵੀ ਤੁਹਾਡਾ ਆਪਾਂ ਨਾਲ ਨਾਲ ਕਰਵਾ ਦਾਂਗੇ ਸਿਸਟਮ।
ਤੇ ਬਠਿੰਡਾ ਕਿੱਥੇ ਆ ਬਈ?
ਬਠਿੰਡਾ ਬਈ ਆਪਣਾ ਅਜੀਤ ਰੋਡ ਤੇ ਨੌ ਨੰਬਰ ਗਲੀ ਤੇ।
ਨੌ ਨੰਬਰ ਗਲੀ ਤੇ ਇਹ ਵੀ ਕੰਸਲਟੈਂਟ ਬੋਰਡ ਬਈ ਹਨਾ ਸਕਰੀਨ ਤੇ ਚੱਲ ਰਿਹਾ ਤੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਇੱਥੋਂ ਦੇ ਆਫਿਸ ਦੇ। ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਇਹ ਨੰਬਰਾਂ ਦੇ ਉੱਤੇ ਸਕਰੀਨ ਤੇ ਚੱਲ ਰਿਹਾ, ਤੁਸੀਂ ਕਾਲ ਕਰ ਸਕਦੇ ਹੋ। ਇੱਕ ਸਵਾਲ ਹੋਰ ਹੈਗਾ ਬਾਈ ਨੂੰ ਪੁੱਛਦਾ ਬਾਈ, ਜਿਵੇਂ ਕੋਈ ਹਸਬੈਂਡ ਵਾਈਫ ਹੈ ਹਨਾ, ਮੈਰਿਜ ਤੋਂ ਬਾਅਦ ਜਾਂ ਉੱਧਰ ਰਹਿੰਦੇ ਉੱਥੇ ਵਗ ਗਏ, ਉਦੋਂ ਬਾਅਦ ਕਈ ਵਾਰੀ ਨਾ ਉਹਨਾਂ ਦੇ ਘਰ ਵਾਲੇ ਦਾ ਜਾਂ ਘਰ ਵਾਲੇ ਦਾ ਵੀਜ਼ਾ ਨਹੀਂ ਲੱਗਦਾ, ਭੜਕਦੇ ਆ ਵੀ ਕਦੋਂ ਲੱਗੂ ਕਦੋਂ ਲੱਗੂ ਹਨਾ, ਉਧਰੋਂ ਕੋਈ ਕੀ ਕਹਿੰਦੇ ਹੁੰਦੇ ਆ ਲੈਟਰ ਨਹੀਂ ਆਉਂਦਾ, ਉਹਦਾ ਕੀ ਸੋਲੂਸ਼ਨ ਹੈ ਜਿਹਦਾ?
ਹਾਂਜੀ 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 ਬਈ ਇਹ ਵਾਲੀ ਗੱਲ ਲੈ ਬਈ ਇਹਦੇ ਚ ਕੀ ਹੈ ਨਾ, ਮੰਨ ਲਓ ਆਪਾਂ ਕੀ ਹੈ, ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋ, ਆਪਾਂ ਦੋਨੋਂ ਇਕੱਠਿਆਂ ਦਾ ਵੀਜ਼ਾ ਲਵਾ ਕੇ ਦੇਵਾਂਗੇ ਸਪਾਊਸ ਕੇਸ ਦਾ ਪਹਿਲਾਂ ਹੀ।
ਹੂੰ। ਪਹਿਲਾਂ ਤਾਂ ਅੱਛਾ,
ਮੰਨ ਲਓ ਐਂ ਨਹੀਂ ਹੈਗਾ ਵੀ ਹੁਣ ਪਹਿਲਾਂ ਇੱਕ ਦਾ ਕੱਢਤਾ ਫਿਰ ਦੂਜੇ ਦਾ ਕੱਢਤਾ, ਉਹ ਕੰਮ ਨਹੀਂ ਕਰਦੇ, ਦੋਨੋਂ ਇਕੱਠਿਆਂ ਵੀਜ਼ਾ ਲਵਾ ਕੇ ਦੇਵਾਂਗੇ ਬਈ।
ਫਿਰ ਤਾਂ ਸਾਰੀ ਕਹਾਣੀ ਨਿਬੜ ਗਈ ਵੀ ਮੁੜ ਕੇ ਬੰਦਾ ਭੜਕਦਾ ਫਿਰਦਾ ਹਨਾ ਉੱਥੇ।
ਜਮਾਂ ਬਈ ਬਹੁਤ ਪ੍ਰੋਬਲਮ ਆਉਂਦੀ ਹੈ ਇਹ ਚੀਜ਼ ਦੀ, ਮੈਂ ਦੇਖਿਆ ਅਗਲਾ ਕਹਿੰਦਾ ਯਾਰ ਵੀ ਪੈਸੇ ਘੱਟ ਲੱਗੇ ਨੇ, ਤੂੰ ਐਂ ਕਰਾ ਲਾ, ਉਹ ਕਰਾ ਲਾ, ਹਨਾ, ਬਹੁਤ ਕੁਝ ਕਰਦੇ ਲੋਕ, ਪਰ ਆਪਾਂ ਦੋਨੋਂ ਇਕੱਠਿਆਂ ਦੀ ਲਵਾ ਕੇ ਦੇਵਾਂਗੇ ਬਈ।
ਹਾਂ ਹਾਂ। ਹੂੰ ਹੂੰ। ਠੀਕ ਹੈ, ਉਹਨਾਂ ਦੇ ਪੈਸੇ ਪੁੱਛਦਾ ਨਹੀਂ ਪਹਿਲਾਂ?
ਪੈਸੇ ਸਾਰੇ ਵੀਜ਼ੇ ਤੋਂ ਬਾਅਦ, ਆਪਣਾ ਰੂਲ ਹੀ ਆ ਚੀਜ਼ ਬਣ ਗਿਆ ਨਾ, ਕੰਪਨੀ ਦਾ ਰੂਲ ਹੀ ਆ, ਪਾਲਿਸੀ ਆ ਸਾਡੀ, ਪੈਸੇ ਸਾਰੇ ਵੀਜ਼ੇ ਤੋਂ ਬਾਅਦ ਹੈ।
ਠੀਕ, ਓਕੇ ਓਕੇ। ਹੂੰ ਹੂੰ।
ਸਮਝ ਗਏ ਨਾ ਗੱਲ ਤੁਸੀਂ? ਆਪਾਂ ਪੈਸੇ ਵੀਜ਼ੇ ਤੋਂ ਬਾਅਦ ਲਵਾਂਗੇ, ਜਿਹੜੀ ਗੱਲ ਵੀ ਜਿਹੜੇ ਆਪਣੇ ਹੈਗੇ ਹੱਕ ਦੇ ਉਹ ਲਵਾਂਗੇ ਲਵਾਂਗੇ ਆਪਾਂ।
ਹਾਂ ਹਾਂ, ਜਿੰਨਾ ਜੋ ਵੀ ਫੀਸ ਬਣਦੀ ਹੈ ਉਹ ਲੈ ਲੈਣ। ਤੇ ਬਈ ਇਹ ਵੀ ਕੰਸਲਟੈਂਟ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜੋ ਵੀ ਤੁਹਾਨੂੰ ਦਿੱਕਤ ਆ ਰਹੀ ਹੈ, ਯੂਕੇ ਜਾਂ ਕੈਨੇਡਾ ਦੀ, ਤਾਂ ਤੁਸੀਂ ਕਰ ਸਕਦੇ ਹੋ ਸੰਪਰਕ ਹਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਈ ਤੁਸੀਂ ਕਹਿੰਦੇ ਸੀ ਇੱਕ ਸਾਈਡ ਦੀ ਟਿਕਟ ਫ੍ਰੀ ਦੇ ਦਾਂਗੇ ਕੈਨੇਡਾ ਜਾਂ ਯੂਕੇ ਦੀ, ਪੱਕੀ ਗੱਲ ਹੈ?
ਠੀਕ ਹੈ ਬਈ, ਠੀਕ ਹੈ ਬਈ। ਬਈ ਦੇਖੋ, ਟਿਕਟ ਫ੍ਰੀ ਵਾਲੀ ਗੱਲ ਆਏ ਹੈ, ਜੇ ਬੰਦਾ ਸਾਡੇ ਕੋਲੇ ਆਉਂਦਾ, ਸਾਡੇ ਤੋਂ ਫਾਈਲ ਲਵਾਉਂਦਾ, ਉਹਨੂੰ ਅਸੀਂ ਇੱਕ ਸਾਈਡ ਦੀ ਹੰਡਰਡ ਪਰਸੈਂਟ ਟਿਕਟ ਫ੍ਰੀ ਦੇਵਾਂਗੇ।
ਹੂੰ ਹੂੰ
ਪਰ ਇਹਦੇ 'ਚ ਗੱਲ ਸ਼ਰਤ ਕੀ ਹੈ?
ਹੂੰ ਹੂੰ
ਬੰਦਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਇਆ ਹੋਵੇ,
ਵੀ ਉਹਦੀ ਜਿਹੜੀ ਸ਼ੇਅਰਿੰਗ ਹੋਊ ਵੀਡੀਓ ਟੌਪ ਤੇ ਹੋਵੇ।
ਟੌਪ ਤੇ ਹੋਵੇ। ਮੰਨ ਲਓ ਹੁਣ ਜੇ ਮੰਨ ਲਓ ਇੱਕ ਹੋਰ ਗੱਲ ਦੱਸਦਾ, ਕੋਈ ਬੱਚਾ ਗਰੀਬ ਪਰਿਵਾਰ ਤੋਂ ਹੈ ਨਾ, ਅਗਰ ਸਾਡੀ ਵੀਡੀਓ ਨੂੰ ਸ਼ੇਅਰ ਕਰਦਾ, ਉਹਦਾ ਲੋਨ ਨਹੀਂ ਹੋ ਰਿਹਾ, ਤਾਂ ਅਸੀਂ ਉਹਦਾ ਹੰਡਰਡ ਪਰਸੈਂਟ ਲੋਨ ਕਰਾ ਕੇ ਦੇਵਾਂਗੇ।
ਅੱਛਾ। ਹਾਂ। ਹੂੰ ਹੂੰ ਠੀਕ ਹੈ ਬਾਈ, ਗੱਲਬਾਤ ਸੁਣਨ ਤੋਂ ਪਹਿਲਾਂ ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ, ਤੁਹਾਡਾ ਨਾ ਟਿਕਟ ਵੀ ਫ੍ਰੀ ਹੋ ਜੂ।